ਫਰਜ਼ੀ ਪੁਲਿਸ ਮੁਕਾਬਲਿਆਂ ਦੇ ਵਿੱਚ ਅਣਗਿਣਤ ਨੌਜਵਾਨ ਮਾਰੇ ਗਏ, ਜਿਨ੍ਹਾਂ ਤੇ ਨਾ ਕਿਸੇ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਲਈ, ਨਾ ਜਿਨ੍ਹਾਂ ਤੇ ਗੱਲਬਾਤ ਵੀ ਨਹੀਂ ਪ੍ਰੋਪਰ ਤਰੀਕੇ ਨਾਲ ਹੋਈ। ਹੁਣ ਥੋੜ੍ਹੀ ਜਿਹੀ ਗੱਲਬਾਤ ਹੋਣੀ ਸੀ, ਸੀ ਬੀ ਆਈ ਆਪਣਾ ਥੋੜ੍ਹਾ ਜਿਹਾ ਕਹਿ ਕੇ ਵੀ ਟੇਢਾ ਜਿਹਾ ਪਾਸਾ ਲੈ ਕੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੈ। ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਕਿ ਤੁਸੀਂ ਭਾਈ ਇਹਨਾਂ ਦਾ ਸਾਥ ਦਿਓਗੇ, ਉਹ ਵੀ ਨਹੀਂ ਖੜ ਰਹੇ ਉਸ ਗੱਲ ਤੇ। ਕੀ ਕਾਰਨ ਹੈ ਮਿੰਟੂ ਜੀ, ਸਰਕਾਰ ਬਚ ਰਹੀ ਹੈ ਜਾਂ ਫਿਰ ਆਨੇ ਬਹਾਨੇ ਇਸ ਗੱਲ ਨੂੰ ਟਾਲ ਰਹੀ ਹੈ, ਕੀ ਕਾਰਨ ਹੈ?
ਸੁਖਮ ਸਾਹਿਬ, ਜਿਹੜਾ ਉਹ ਦੌਰ ਸੀਗਾ ਨਾ, ਜਿਹੜੇ ਤਾਂ ਬੋਰਨ ਹੈ ਨੱਬੇ ਪਚਾਨਵੇਂ ਜਾਂ ਉਸ ਦੋ ਹਜ਼ਾਰ ਵਾਲੇ, ਉਹਨਾਂ ਲਈ ਕਹਿ ਲਓ ਕਿ ਕੁਛ ਵੱਖਰੀ ਕਿਸਮ ਦਾ ਹੋਏਗਾ।
ਜੀ,
ਜਿਹੜੇ ਸਾਡੇ ਵਰਗੇ ਸੀਗੇ ਉਹਨਾਂ ਲਈ ਕੁਛ ਵੱਖਰੀ ਕਿਸਮ ਦਾ, ਜਿਹੜੇ ਸਾਥੋਂ ਕੋਈ ਦਸ ਵੀਹ ਸਾਲ ਵਾਲੇ ਵੱਡੇ ਆ, ਤੀਹ ਸਾਲ ਵਾਲੇ ਵੱਡੇ ਆ, ਉਹਨਾਂ ਲਈ ਦੌਰ ਵੱਖਰੀ ਕਿਸਮ ਦਾ ਸੀ।
ਹੂੰ ਜੀ, ਹੂੰ
ਮਤਲਬ ਕਿ ਇੱਕ ਐਸੀ ਜੰਗ ਐਸਾ,
ਹੂੰ
ਇੱਕ ਐਸਾ ਵੇਗ ਐਸਾ ਜਿੱਥੇ ਕੋਈ ਦਾਦ ਫਰਿਆਦ ਨਹੀਂ ਹੈ। ਮੈਂ ਖੁਦ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਮੈਂ ਚੌਥੀ ਕਿ ਪੰਜਵੀਂ ਚ ਪੜ੍ਹਦਾ ਸੀ, ਕਿੰਨਾ ਕਹੂੰਗਾ, ਦਸ ਸਾਲ ਦਾ ਲਾ ਲਓ, ਦਸ ਸਾਲ ਦਾ।
ਜੀ, ਹੂੰ ਅੰਦਾਜ਼ਨ।
ਸਰ ਆਹ ਸਦਰ ਥਾਣਾ ਇੱਥੋਂ ਜਿੱਥੇ ਆਪਾਂ ਬੈਠੇ ਹਾਂ ਡੇਢ ਕਿਲੋਮੀਟਰ ਦੂਰ ਹੈ।
ਜੀ।
ਇਹਦੇ 'ਚ ਮੈਨੂੰ ਤਿੰਨ ਰਾਤਾਂ ਰੱਖਿਆ।
ਹੂੰ
ਇੱਕ ਬੱਚੇ ਨੂੰ ਜਿਹੜਾ ਸਕੂਲ 'ਚ ਪੜ੍ਹਦਾ, ਮੈਂ ਜਿਹੜੇ ਹਵਾਲਾ 'ਚ ਬੰਦ ਸੀ, ਮੈਂ ਅੱਜ ਅੱਜ ਉਹਨਾਂ ਬੰਦਿਆਂ ਦੇ ਨਾਂ ਵੀ ਲੈ ਸਕਦਾ, ਆਪਣੇ ਇਲਾਕੇ ਦੇ ਆ ਉਹ, ਜਿਨ੍ਹਾਂ ਨੂੰ ਮੇਰੇ ਸਾਹਮਣੇ ਪਾੜਿਆ ਗਿਆ,
ਹੂੰ ਜੀ, ਉਹ
ਜਿਨ੍ਹਾਂ ਦੀਆਂ ਚੀਕਾਂ ਮੈਂ ਸੁਣ ਰਿਹਾ ਸੀਗਾ।
ਹੂੰ
ਇੱਕ ਗੁੱਠ 'ਚ ਸਹਿਮਿਆ ਬੱਚਾ, ਹਵਾਲਾਤ ਪੁਰਾਣੀ ਵੱਡੀ ਹਵਾਲਾਤ, ਹੁਣ ਤਾਂ ਤੋੜ ਕੇ ਥਾਣਾ ਨਵਾਂ ਬਣਿਆ ਪਿਆ।
ਜੀ।
ਮੈਂ ਗਿਆ ਫਿਰ ਬਾਅਦ 'ਚ ਵੇਖਣ, ਆਹ ਥਾਣਾ ਹੁਣ ਹੀ ਤੋੜਿਆ ਥੋੜ੍ਹੀ ਦੇਰ ਪਹਿਲਾਂ, ਜਦੋਂ ਤੋੜਿਆ ਜਾ ਰਿਹਾ ਸੀ ਮੈਂ ਦੇਖ ਕੇ ਆਇਆ ਸਾਂ, ਉਦੋਂ ਮੈਂ ਮੀਡੀਆ 'ਚ ਆ ਗਿਆ ਸੀ, ਉਚੇਚਾ ਗਿਆ ਜਦੋਂ ਉਹਨੂੰ ਢਾਇਆ ਨਾ, ਮਲਬਾ ਮੁਲਬਾ ਜਿਹਾ, ਤਾਂ ਮੈਂ ਦੇਖ ਕੇ ਆਇਆ।
ਹੂੰ ਜੀ, ਹੂੰ
ਮੈਂ ਮਤਲਬ ਕਿ ਉਹ ਚੀਜ਼ ਹਾਲੇ ਵੀ ਜ਼ਿਹਨ ਦੇ ਵਿੱਚ ਤੀਰ ਤਰ੍ਹਾਂ ਹੋ ਗਈ ਪਈ ਕਿ ਯਾਰ ਆਈਡੀ ਨੇ ਆਈਡੀ ਬਿਲਕੁਲ ਜੀ।
ਸੱਚਮੁੱਚ ਹੰਢਾਏ ਦਾ ਤੇ ਵੇਖੇ ਦਾ ਫਰਕ ਹੁੰਦਾ ਜੀ।
ਮੇਰੀ ਮਾਂ ਜ਼ਿੰਦਾ ਇਸ ਗੱਲ ਦੀ ਗਵਾਹ, ਪਿੰਡ ਦੇ ਇੱਕ ਵਿਅਕਤੀ ਨੇ ਛਡਾਇਆ, ਉਹ ਉਹਦੀ ਡੈਥ ਹੋ ਗਈ।
ਹੂੰ ਹੂੰ
ਉਹ ਛੁਡਾ ਕੇ ਲੈ ਕੇ ਗਿਆ, ਉਹ ਮੇਰੇ ਫਾਦਰ ਸਾਹਿਬ ਦਾ ਦੋਸਤ ਸੀਗਾ, ਖਾੜਕੂਵਾਦ ਦਾ ਕੇਸ ਸੀਗਾ।
ਜੀ, ਹੂੰ
ਤੇ ਤੁਸੀਂ ਸੋਚ ਕੇ ਦੇਖੋ ਕਿ ਕੀ ਚੱਲਦਾ ਹੋਵੇਗਾ। ਮੈਂ ਤੇ ਆਪਦੀ ਇੱਕ ਗਾਥਾ ਤੁਹਾਨੂੰ ਸੁਣਾਈ ਆ, ਇਸ ਤਰ੍ਹਾਂ ਦੀਆਂ ਕਿੰਨੀਆਂ ਕਹਾਣੀਆਂ ਹੋਣਗੀਆਂ ਯਾਰ, ਸੋਚ ਕੇ ਦੇਖੋ।
ਹੂੰ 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 ਪਰ ਇਹ ਕਿੰਨਿਆਂ ਦੀਆਂ ਗਾਥਾਵਾਂ ਨੇ ਜੀ।
ਮੈਂ ਮਤਲਬ ਕਿ ਦੱਸ ਨਹੀਂ ਸਕਦਾ, ਹੁਣ ਤਾਂ ਬਹੁਤ ਕੁਝ ਬਦਲ ਗਿਆ ਸਭ, ਜ਼ਿੰਦਗੀ 'ਚ ਸਭ ਕੁਝ ਦੇਖ ਲਿਆ, ਹੁਣ ਡਰ ਡੁਰ ਵੀ ਨਹੀਂ ਲੱਗਦਾ ਕੋਈ ਇੰਨਾ ਖਾਸ।
ਹੂੰ
ਪਰ ਉਸ ਵੇਲੇ ਐਸਾ ਦੌਰ ਕਿ ਇੱਕ ਜਵਾਕ ਨੂੰ ਮਰਦਾਨਾ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਕੋਈ ਡਰ ਨਹੀਂ, ਕੋਈ ਭੈ ਨਹੀਂ।
ਹੂੰ।
ਤਾਂ ਇਹ ਨਹੀਂ ਹੈ ਕਿ ਕੋਈ ਇੱਕ ਪਾਸੇ ਤੋਂ ਦੋ ਪਾਸਿਆਂ ਤੋਂ ਹੀ ਨੁਕਸਾਨ ਸੀਗਾ।
ਜੀ।
ਸਰਕਾਰੀ ਧਿਰ ਆਪਣੇ ਪੱਧਰ ਤੇ, ਦੂਸਰੀ ਧਿਰ ਆਪਣੇ ਪੱਧਰ
ਹੂੰ
ਤੇ। ਮਤਲਬ ਇਹ ਚੀਜ਼ਾਂ ਇਹ ਕਹਾਣੀਆਂ ਨੇ ਉਸ ਵੇਲੇ। ਤੇ ਜਿਹੜੇ ਦੋ ਹਜ਼ਾਰ ਤੋਂ ਬਾਅਦ ਦੇ ਬੌਰਨ ਨੇ, ਉਹ ਪਤਾ ਨਹੀਂ ਕਿਸ ਤਰ੍ਹਾਂ ਚੀਜ਼ਾਂ ਨੂੰ ਦੇਖਦੇ ਹੋਣਗੇ, ਮੈਨੂੰ ਨਹੀਂ ਪਤਾ, ਪਰ ਮੈਂ ਆਪਦੀ ਗੱਲ ਤੁਹਾਨੂੰ ਦੱਸੀ ਆ।
ਹੂੰ ਫਰਕ ਹੁੰਦਾ ਸੱਚਮੁੱਚ, ਤੁਸੀਂ ਜਿਹੜਾ ਹੰਢਾਇਆ ਅਸੀਂ ਸ਼ਾਇਦ ਉਹ ਵੇਖ ਸੁਣਿਆ ਸਿਰਫ।
ਆ ਹਾਂਜੀ, ਤੇ ਜਿਹੜੇ ਸਾਡੇ ਤੋਂ ਪਹਿਲੇ ਸੀਗੇ ਉਹ ਪੀੜਤ ਨੇ, ਕਿਸੇ ਦੇ ਚੱਡੇ ਪਾਟੇ ਪਏ ਆ, ਕਿਸੇ ਦਾ ਜੀ ਮਰਿਆ ਹੋਇਆ।
ਜੀ। ਹੂੰ ਹੂੰ
ਡਜ਼ਨਟ ਮੈਟਰ ਕਿਹਨੇ ਮਾਰਿਆ, ਏਜੰਸੀਆਂ ਨੇ ਮਾਰਿਆ, ਖਾੜਕੂ ਧਿਰਾਂ ਨੇ ਮਾਰਿਆ, ਸਰਕਾਰੀ ਧਿਰ ਨੇ ਸ਼ਰੇਆਮ ਮਾਰਿਆ।
ਜੀ।
ਮਤਲਬ ਕਿ ਪੀੜ ਹੈ ਉਸ ਦੌਰ ਦੀ, ਇੱਕ ਸੰਤਾਪ ਹੈ, ਤਰਾਸਦੀ ਹੈ ਉਸ।
ਹੂੰ ਜੀ।
ਇਹ ਜਿਹੜਾ ਮਾਮਲਾ ਹੈ ਇਹ ਉਸੇ ਦੌਰ ਦਾ ਹੈ ਕਿ ਚੁਰਾਸੀ ਤੋਂ ਛਿਆਨਵੇਂ ਦੇ ਦਰਮਿਆਨ ਅਣਪਛਾਤੇ ਦੱਸ ਕੇ ਸੰਤਾਲੀ ਸਤਾਹਠ ਸੌ ਤੇਤੀ ਸੰਸਕਾਰ ਜਿਹੜੇ ਕੀਤੇ ਗਏ ਆ, ਇਹਦੇ ਬਾਬਤ ਉੱਨੀ ਸੌ ਚੁਰਾਨਵੇਂ ਚ ਸੁਪਰੀਮ ਕੋਰਟ ਇੱਕ ਜਾਂਚ ਦਾ ਹੁਕਮ ਦਿੰਦੀ ਹੈ। ਤਾਂ ਉਹ ਤੋਂ ਬਾਅਦ ਫਿਰ ਇੱਕ ਸੌ ਨੜਿਨਵੇਂ ਸ਼ਿਕਾਇਤਾਂ ਦਰਜ ਹੁੰਦੀਆਂ, ਜਿਹਦੇ ਚੋਂ ਸ਼ਾਇਦ ਮਤਲਬ ਕਿ ਸੱਠ ਕੇ ਬਾਹਠ ਉਹ ਮਾਮਲੇ ਦਰਜ ਕੀਤੇ ਜਾਂਦੇ ਨੇ ਜੀ।
ਜੀ ਜੀ ਜੀ। ਹੂੰ
ਠੀਕ ਆ। ਤਾਂ ਉਹ ਤੋਂ ਬਾਅਦ ਜੇ ਤੁਸੀਂ ਦੇਖੋਗੇ ਜਿਹੜੇ ਸੱਠ ਕੇ ਬਾਹਠ ਸੀਗੇ, ਉਹਦੇ ਚੋਂ ਵੀ ਛਿਆਲੀ ਇਕੱਲੇ ਤਰਨਤਾਰਨ, ਅੰਮ੍ਰਿਤਸਰ ਤੇ ਮਜੀਠਾ ਇਸ ਏਰੀਏ ਦੇ ਸਨ, ਯਾਨੀ ਮਾਝੇ 'ਚ ਤੇ ਫਿਰ ਬਹੁਤ ਜ਼ਿਆਦਾ ਤਰਾਸਦੀ ਵਾਪਰੀ ਨਾ।
ਜ਼ਿਆਦਾ ਸੀ ਬਿਲਕੁਲ। ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਤੋਂ ਬਾਅਦ ਕਿਉਂਕਿ ਮਾਮਲਾ ਸੁਪਰੀਮ ਕੋਰਟ 'ਚ ਸੀਗਾ, ਕੁਝ ਤੁਸੀਂ ਦੇਖਿਆ ਹੋਣਾ ਫੇਕ ਐਨਕਾਊਂਟਰਸ ਵਾਲੇ ਜਿਹੜੇ ਮਾਮਲੇ ਆ, ਉਹਨਾਂ 'ਚ ਅੱਜ ਕੱਲ੍ਹ ਫੈਸਲੇ ਆ ਰਹੇ ਆ, ਬੁੱਢੇ ਜਿਹੜੇ ਹੋਏ ਆ ਸਾਬਕਾ ਪੁਲਿਸ ਅਧਿਕਾਰੀ, ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ।
ਹੂੰ ਹੋ ਰਹੀਆਂ ਨੇ ਜੀ।
ਬਹੁਤ ਲੇਟ ਇਨਸਾਫ ਹੈ, ਪਰ ਕੁਛ ਹੱਦ ਤੱਕ ਇਨਸਾਫ ਹੋ ਰਿਹਾ। ਜਿਹੜੇ ਉਸ ਵੇਲੇ ਬੁੱਚੜ ਬਣੇ ਸਨ, ਜਿਹੜੇ ਉਸ ਵੇਲੇ ਕਹਿ ਲਓ ਕਿ ਆਪ ਹੀ ਯਮਦੂਤ ਬਣੇ ਹੋਏ ਸਨ, ਉਹਨਾਂ ਨੂੰ ਅੱਜ ਭੁਗਤਣੀਆਂ ਪੈ ਰਹੀਆਂ।
ਹੂੰ ਜੀ।
ਪਰ ਬਹੁਤ ਸਾਰੇ ਐਸੇ ਮਾਮਲੇ ਆ ਜਿਹੜੇ ਹਾਲੇ ਵੀ ਉੱਦਾਂ ਹੀ ਪਏ ਆ।
ਹੂੰ
ਹੁਣ ਇਹ ਗਿਆ ਮਾਮਲਾ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਸੀਬੀਆਈ ਨੂੰ ਕਿਹਾ ਕਿ ਕੀ ਹੋ ਸਕਦਾ।
ਹੂੰ
ਸੀਬੀਆਈ ਦਾ ਉੱਥੇ ਤਰਕ ਸੀਗਾ ਕਿ ਵੇਖੋ ਗੱਲ ਇਹ ਆ ਕਿ ਹੁਣ ਹਸਪਤਾਲਾਂ ਦਾ ਰਿਕਾਰਡ, ਸ਼ਮਸ਼ਾਨ ਘਾਟਾਂ ਦਾ ਰਿਕਾਰਡ, ਡੀਐਨਏ ਮਿਲਾਨ ਵਗੈਰਾ, ਇਹ ਸਾਰੀਆਂ ਚੀਜ਼ਾਂ ਵੀ ਅਸੀਂ ਕਹੀਏ ਬਹੁਤ ਔਖੀਆਂ ਨੇ ਜੋੜਨੀਆਂ, ਕੜੀਆਂ ਜੋੜਨੀਆਂ ਬਹੁਤ ਔਖੀਆਂ।
ਹੂੰ
ਪਰ ਜੇ ਤੁਸੀਂ ਸਾਡੇ ਤੋਂ ਇੱਕ ਵੱਡੀ ਯਾਨੀ ਵਿਆਪਕ ਪੱਧਰ ਦੀ ਜਾਂਚ ਕਰਵਾਉਣਾ ਚਾਹੁੰਦੇ ਹੋ, ਅਸੀਂ ਸਾਰਾ ਕੁਝ ਜਿਹੜਾ ਹੈ ਨਾ ਕਰ ਦੇਵਾਂਗੇ, ਪਰ ਉਹਦੇ ਵਿੱਚ ਹੋਏਗਾ ਕੀ ਕਿ ਪੰਜਾਬ ਸਰਕਾਰ ਸਾਡੀ ਹੈਲਪ ਕਰੇ।
ਜੀ। ਹੂੰ ਹੂੰ
ਹੈਲਪ ਕਿੱਦਾਂ? ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਰਿਕਾਰਡ ਵਗੈਰਾ ਸਾਨੂੰ ਉਹ ਚਾਹੀਦਾ, ਸਾਨੂੰ ਸਰਕਾਰੀ ਮਸ਼ੀਨਰੀ ਚਾਹੀਦੀ ਹੋਊਗੀ ਸਟੇਟ ਦੇ ਵਿੱਚ, ਅਮਲਾ ਫੈਲਾ ਸਭ ਕੁਝ ਚਾਹੀਦਾ ਹੋਏਗਾ।
ਅਮਲਾ ਫੈਲਾ ਦੇ ਕੇ ਜੀ। ਹੂੰ ਜੀ।
ਜੇ ਪੰਜਾਬ ਸਰਕਾਰ ਸਾਡਾ ਸਾਥ ਦਿੰਦੀ ਹੈ ਤਾਂ ਅਸੀਂ ਜਾਂਚ ਤੋਂ, ਸਾਡਾ ਤਾਂ ਕੰਮ ਹੀ ਇਹ ਹੈ ਨਾ।
ਹੂੰ ਹੂੰ ਬਿਲਕੁਲ।
ਸੀਬੀਆਈ ਨੇ ਇਹ ਗੱਲ ਕਹੀ ਆ ਕੋਰਟ 'ਚ ਕਿ ਦੇਖੋ ਜੇ ਪੰਜਾਬ ਸਰਕਾਰ ਸਾਨੂੰ ਇਹ ਸਭ ਕੁਝ ਮੁਹੱਈਆ ਕਰਵਾਉਂਦੀ ਆ ਤਾਂ ਬਈ ਅਸੀਂ ਜਾਂਚ ਵਾਸਤੇ ਤਿਆਰ ਹੋ ਸਕਦੇ ਹਾਂ।
ਜੀ। ਹੂੰ।
ਹੁਣ ਉਹਨਾਂ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਕਿ ਤੁਸੀਂ ਜਵਾਬ ਦਿਓ ਹੁਣ, ਤਾਂ ਸਰਕਾਰ ਇਸ ਮਾਮਲੇ ਤੇ ਜੇ ਤਾਂ ਮੰਨ ਲਓ ਇਹ ਕਹਿੰਦੀ ਆ ਕਿ ਨਹੀਂ ਅਸੀਂ ਇਹ ਜਾਂਚ ਨਹੀਂ ਚਾਹੁੰਦੇ, ਜਾਂ ਮਸ਼ੀਨਰੀ ਨਹੀਂ ਦਿੰਦੇ, ਜਾਂ ਅਮਲਾ ਫਾਈਲਾਂ ਨਹੀਂ ਦਿੰਦੇ, ਜਾਂ ਰਿਕਾਰਡ ਨਹੀਂ ਦਿੰਦੇ, ਤਾਂ ਫਿਰ ਬਹੁਤ ਜ਼ਿਆਦਾ ਬਦਨਾਮੀ ਵਾਲਾ ਸਬੱਬ ਬਣ ਜਾਏਗਾ।
ਜੀ ਜੀ। ਬਿਲਕੁਲ।
ਖਾਸ ਤੌਰ ਤੇ ਜਿਹੜੇ ਕੁਛ ਇਹਨਾਂ ਦੇ ਨੇਤਾ ਪੰਥਕ ਵਿਚਾਰਧਾਰਾ ਵਾਲੇ ਕੁਲਤਾਰ ਸਿੰਘ ਸੰਧਵਾਂ ਵਰਗੇ, ਉਹਨਾਂ ਵਾਸਤੇ ਬਹੁਤ ਵੱਡਾ ਦਬਾਅ ਬਣ ਜਾਏਗਾ ਪੰਥਕ ਧਿਰਾਂ ਦਾ।
ਹੂੰ। ਜੀ। ਹੂੰ।
ਤੇ ਦੂਸਰੇ ਪਾਸੇ ਜੇ ਉਹ ਅਜਿਹਾ ਕਰਦੇ ਆ ਤਾਂ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਉਸ ਵੇਲੇ ਅਫਸਰ ਸੀਗੇ ਜਿਨ੍ਹਾਂ ਦਾ ਅੱਜ ਸ਼ਾਇਦ ਆਪਾਂ ਨੂੰ ਪਤਾ ਵੀ ਨਾ ਹੋਵੇ, ਫਿਰ ਉਹ ਫਸ ਸਕਦੇ ਆ, ਜਿਹੜੇ ਕਿ ਸਟੇਟ ਸ਼ਾਇਦ ਹੁਣ ਤੱਕ ਬਚਾਉਂਦੀ ਰਹੀ।
ਹੂੰ। ਫਸ ਸਕਦੇ, ਬਿਲਕੁਲ। ਹੂੰ।
ਤਾਂ ਦੋਵਾਂ ਪਾਸਿਆਂ ਤੋਂ ਪੰਜਾਬ ਸਰਕਾਰ ਵਾਸਤੇ ਹੁਣ ਮਾਮਲਾ ਸੈਂਸਿਟਿਵ ਹੈ।
ਜੀ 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 ਜੀ।
ਦੇਖੋ ਬੜੀ ਰੌਚਕ ਕਹਿ ਲਓ, ਬੜੀ ਵੈਸੇ ਤੇ ਤਰਾਸਦਿਕ ਹੈ, ਪਰ ਹੁਣ ਇਸ ਵੇਲੇ ਰੌਚਕ ਸੁਣਵਾਈ ਆ ਕਿ ਇਹਦੇ ਤੇ ਸਰਕਾਰ ਕੀ ਕਹਿੰਦੀ ਆ ਤੇ ਫਿਰ ਹਾਈ ਕੋਰਟ ਇਹਦੇ ਤੇ ਆਰਡਰ ਕੀ ਪਾਸ ਕਰਦਾ ਹੈ, ਇਹ ਇਹ ਦੇਖਣ ਵਾਲੀ ਗੱਲ ਹੋਏਗੀ ਜੀ।
ਹੂੰ। ਆਰਡਰ ਕੀ ਪਾਸ ਕਰ। ਬਿਲਕੁਲ ਬਿਲਕੁਲ ਮਿੰਟੂ ਜੀ, ਕਈ ਸਾਰੇ ਕਮੈਂਟ ਆਏ ਹੋਏ ਨੇ। ਮੁਕੱਦਰ ਜੀ ਕਹਿ ਰਹੇ ਨੇ ਕਿ ਜਦੋਂ ਅੱਜ ਦੇ ਨੌਜਵਾਨ ਕਿੰਨੇ ਉੱਦਾਂ ਦੀਆਂ ਗੱਲਾਂ ਕਰਦੇ ਆ ਤੇ ਡਰ ਲੱਗਦਾ, ਇਹ ਨੌਜਵਾਨਾਂ ਨੂੰ ਪਤਾ ਨਹੀਂ ਹਸ਼ਰ ਕੀ ਹੁੰਦਾ। ਵਾਕਈ ਸੱਚਮੁੱਚ ਜਿਨ੍ਹਾਂ ਨੇ ਵੇਖਿਆ, ਮੈਂ ਪਹਿਲਾਂ ਹੀ ਕਿਹਾ ਸੀ ਕਿ ਭਾਈ ਉਹ ਜ਼ਿਆਦਾ ਇਸ ਚੀਜ਼ ਨੂੰ ਸਮਝ ਸਕਦੇ ਨੇ। ਤੇਜ ਜੀ ਕਹਿ ਰਹੇ ਨੇ ਕਿ ਇਹਨਾਂ ਨੇ ਤਾਂ ਲਵਾਰਸ ਲਾਸ਼ਾਂ ਦਾ ਵਾਰਸ ਭਾਈ ਜਸਵੰਤ ਸਿੰਘ ਖਾਲੜਾ ਹੀ ਚੁੱਕ ਲਿਆ ਸੀ ਕਹਿੰਦੇ।
ਸੱਚ ਹੈ ਜੀ।
ਜੀ ਜੀ। ਇੱਕ ਮਿੱਤਰ ਨੇ ਹੋਰ ਇੱਥੇ ਦੱਸਿਆ ਸੀ ਕਿ ਪੱਚੀ ਹਜ਼ਾਰ, ਤੇਜ ਜੀ ਨੇ ਦੱਸਿਆ ਸੀ ਕਿ ਪੱਚੀ ਹਜ਼ਾਰ ਨੌ ਨੌਜਵਾਨ ਜਿਹੜੇ ਲਾਵਾਰਸ ਕਹਿ ਕੇ ਖੁਰਦ-ਬੁਰਦ ਕਰਤੇ ਸੀ ਕਹਿੰਦੇ ਖਾਲੜਾ ਸਾਹਿਬ ਦੀ ਰਿਪੋਰਟ ਦੇ।
ਨਹੀਂ, ਉਹ ਜਿਹੜਾ ਖਾਲੜਾ ਸਾਹਿਬ ਵਾਲਾ ਅੰਕੜਾ ਸੀਗਾ ਉਹ ਇਹਦੋਂ ਤੋਂ ਥੋੜਾ ਸੀਗਾ, ਪਰ ਇਹ ਇੱਕ ਅੰਕੜਾ ਸ਼ਾਇਦ ਦਿੱਤਾ ਜਾਂਦਾ, ਸ਼ਾਇਦ ਹੁਣ ਪਤਾ ਨਹੀਂ ਐਗਜ਼ੈਕਟ ਉਹਨਾਂ ਦਾ ਅੰਕੜਾ ਕੀ ਸੀ, ਮੈਨੂੰ ਯਾਦ ਨਹੀਂ, ਪਰ ਮੈਨੂੰ ਲੱਗਦਾ ਥੋੜਾ ਸੀਗਾ ਤੋਂ।
ਜੀ। ਹੂੰ।
ਪਰ ਉਹ ਅੰਕੜਾ ਵੱਖੋ ਵੱਖਰਾ, ਜੇ ਤੁਸੀਂ ਕੁਛ ਹਿੰਦੂ ਲੀਡਰਾਂ ਨਾਲ ਗੱਲ ਕਰੋਗੇ ਉਹ ਕਹਿੰਦੇ ਕਿ ਪੈਂਤੀ ਹਜ਼ਾਰ ਸਾਡਾ ਬੰਦਾ ਮਰਿਆ, ਠੀਕ ਹੈ ਨਾ ਜੀ।
ਜੀ।
ਮੈਂ ਇੱਕ ਵਾਰੀ ਆਰ ਟੀ ਆਈ ਵੀ ਪਾਈ ਸੀਗੀ, ਕੇਂਦਰ ਨੇ ਜਵਾਬ ਨਹੀਂ ਦਿੱਤਾ।
ਹੂੰ।
ਕੇਂਦਰ ਦੇ ਗ੍ਰਹਿ ਮੰਤਰਾਲੇ ਤੋਂ ਮੈਂ ਆਰ ਟੀ ਆਈ ਪਾ ਕੇ ਪੁੱਛਿਆ ਸੀਗਾ ਕਿ ਇੱਕ ਤਾਂ ਓਵਰਆਲ ਉਸ ਵੇਲੇ ਪੰਜਾਬ ਦੇ ਸਿਰ ਕਿੰਨਾ ਕਰਜ਼ਾ ਚੜਿਆ, ਠੀਕ ਹੈ ਜੀ, ਤੇ ਦੂਸਰਾ ਇਹ ਆ ਕਿ ਟੋਟਲ ਕਿੰਨੀਆਂ ਮੌਤਾਂ ਹੋਈਆਂ ਸਰਕਾਰੀ ਰਿਕਾਰਡ ਦੇ ਮੁਤਾਬਕ।
ਹੂੰ। ਹੂੰ। ਜੀ।
ਨਹੀਂ ਦਿੱਤੀ ਉਹਨਾਂ ਨੇ ਇਨਫੋਰਮੇਸ਼ਨ, ਨਹੀਂ ਸੀ ਦਿੱਤੀ।
ਬਿਲਕੁਲ, ਇੱਦਾਂ ਦੀ ਇਨਫੋਰਮੇਸ਼ਨ ਤੁਹਾਨੂੰ ਪਤਾ ਨਾ ਕੋਈ ਮੰਗਦਾ ਨਹੀਂ ਬਹੁਤਾ ਤੇ ਫਿਰ ਮੰਗ ਲਓ ਤਾਂ ਦਿੰਦੇ ਨਹੀਂ।
ਹਾਂਜੀ, ਨਹੀਂ ਮਤਲਬ ਕਿ ਦਿੰਦੇ ਨਹੀਂ ਉਹ ਕੇਂਦਰ ਵਾਲੇ, ਫਿਰ ਇਸ ਤਰ੍ਹਾਂ ਦੀ ਗੱਲਬਾਤ ਨਾ ਜਿਹੜੀ ਹੈ ਬਿਲਕੁਲ ਹੀ ਪਾਸੇ ਕਰ ਦਿੰਦੇ
ਜੀ ਬਿਲਕੁਲ। ਜਸਵੀਰ ਜੀ ਕਹਿ ਰਹੇ ਨੇ ਕਿ ਕਦੇ ਇਨਸਾਫ ਨਹੀਂ ਦਿੰਦੇ ਜਿਹੜੇ ਕਤਲ ਹੁੰਦੇ ਨੇ। ਖਾੜਕੂਆਂ ਨੇ ਕਹਿੰਦੇ ਸਾਡੇ ਪਰਿਵਾਰ ਦੇ ਤਿੰਨ, ਬਹੁਤ ਸਾਰੇ ਇੱਦਾਂ ਦੇ ਬਾਈ ਜੀ ਹੋਣਗੇ, ਬਹੁਤ ਸਾਰੇ।
ਇਸ ਤਰ੍ਹਾਂ ਦਾ ਹੈ। ਇਹ ਕਿਸੇ ਨੂੰ ਆਪਾਂ ਡਿਫੈਂਡ ਨਹੀਂ ਕਰ ਸਕਦੇ, ਪਰ ਨੁਕਸਾਨ ਬੇਦੋਸ਼ੀਆਂ ਦਾ ਵੀ ਹੋਇਆ।
ਹਾਂ ਬਿਲਕੁਲ। ਜੀ।
ਚਲੋ ਜਿਹੜੀ ਆਮੋ ਸਾਹਮਣੀ ਲੜਾਈ ਆ ਉਹਦੇ ਵਿੱਚ ਤੇ ਦੇਖੋ ਠੀਕ ਹੈ ਨਾ, ਜਿਹੜੇ ਜਾਨ ਤਲੀ ਤੇ ਧਰ ਕੇ ਉਤਰ ਪਏ, ਤੇ ਅੱਗੋਂ ਜਿਹੜੇ ਸਟੇਟ ਵਾਸਤੇ ਉਤਰ ਪਏ, ਉਹਨਾਂ ਦੀ ਤੇ ਲੜਾਈ ਆ ਸਰ, ਲੜਾਈ ਆ ਉਹਨਾਂ ਵਾਸਤੇ, ਤਾਂ ਉਹ ਤਾਂ ਇੱਕ ਜੰਗ ਚੱਲ ਰਹੀ ਹੈ ਨਾ, ਉਧਰੋਂ ਵੀ ਇੱਧਰੋਂ ਵੀ, ਉਹ ਤੇ ਜਾਨੀ ਨੁਕਸਾਨ ਹੋਏ ਆ ਤੇ ਹੋਣੇ ਆ।
ਹੂੰ। ਹੂੰ। ਜੀ ਜੀ ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਜੀ।
ਪਰ ਇੱਕ ਐਸੀ ਵੀ ਧਿਰ ਪੀਸੀ ਗਈ ਨਾ ਇਹਦੇ 'ਚ, ਚਾਹੇ ਉਹ ਕਿਸੇ ਵੱਲੋਂ ਵੀ ਖਤਮ ਕੀਤੀ ਗਈ, ਜਿਹਦਾ ਕੋਈ ਦੋਸ਼ ਨਹੀਂ।
ਹੂੰ।
ਹੁਣ ਫਰਜ਼ ਕਰੋ ਕਿ ਐਸੇ ਬੰਦੇ, ਮੈਂ ਆਪਦੇ ਪਿੰਡ ਚੋਂ ਤਿੰਨ ਚਾਰ ਬੰਦੇ ਹਾਲੇ ਵੀ ਟਕਰਾ ਸਕਦਾ ਜਿਨ੍ਹਾਂ ਨੂੰ ਇੰਨਾ ਕੁੱਟਿਆ ਗਿਆ, ਕਿਉਂਕਿ ਰਾਤ ਨੂੰ ਆ ਕੇ ਕਿਸੇ ਨੇ ਰੋਟੀ ਖਾ ਲਈ, ਹੁਣ ਰੋਟੀ ਖਾਣ ਵਾਲਾ ਕੋਈ ਹਥਿਆਰ ਲੈ ਕੇ ਆ ਗਿਆ, ਤੁਸੀਂ ਕੀ ਕਰੋਗੇ?
ਹੂੰ।
ਜੇ ਨਾ ਕਰੋਗੇ ਤਾਂ ਉਹਦੇ ਤੋਂ ਮਰੋਗੇ।
ਕੀ ਕਰੋਗੇ, ਬਿਲਕੁਲ ਬਿਲਕੁਲ ਜੀ ਬਿਲਕੁਲ।
ਫਿਰ ਪਤਾ ਨਹੀਂ ਕਿੱਦਾਂ ਅਗਲੇ ਦਿਨਾਂ 'ਚ ਇਨਫੋਰਮੇਸ਼ਨ ਮਿਲ ਜਾਂਦੀ ਸੀ ਕਿ ਇਹਦੇ ਘਰੋਂ ਰੋਟੀ ਖਾ ਕੇ ਗਏ, ਫਿਰ ਉਹਨੂੰ ਜਾ ਕੇ ਕੁੱਟਿਆ ਜਾਂਦਾ ਬਹੁਤ ਬੁਰੀ ਤਰ੍ਹਾਂ, ਫਿਰ ਵਿੱਚੋਂ ਹੀ ਵਿਚੋਲੇ ਪੈ ਕੇ ਤੇ ਉਹ ਛੁਡਵਾ ਦਿੰਦੇ ਪੈਸੇ, ਪੈਸੇ ਮਤਲਬ ਕਿ ਉਸ ਸਮੇਂ ਥੱਬਿਆਂ ਦੇ ਨਾਲ ਲੋਕਾਂ ਤੋਂ ਪੈਸੇ ਉਗਰਾਏ ਗਏ, ਇੱਜ਼ਤਾਂ ਵੀ ਲੁੱਟੀਆਂ ਗਈਆਂ।
ਹੂੰ। ਹੂੰ। ਛੁਡਵਾ ਦਿੰਦੇ ਸੀ। ਹੂੰ। ਬਹੁਤ ਕੁਛ ਪੈਸੇ ਵਾਸਤੇ, ਅਹੁਦਿਆਂ ਵਾਸਤੇ ਹੋਇਆ ਬਹੁਤ ਕੁਛ।
ਹੁਣ ਕਿਹੜੇ ਸੀਗੇ ਲੁਟੇਰੇ, ਬੇਦੋਸ਼ੇ ਮਾਰੇ ਗਏ ਸਭ।
ਜੀ।
ਇਹ ਚੀਜ਼ਾਂ ਜਿਹੜੀਆਂ ਹੋਈਆਂ ਨੇ ਪਿੰਡਾਂ ਦੇ ਵਿੱਚ ਸਭ ਕੁਝ, ਹੁਣ ਕੋਈ ਬੋਲੇ ਜਾਂ ਨਾ ਬੋਲੇ ਸਭ, ਵਿੱਚ ਲੁਟੇਰੇ ਵੀ ਰਲ ਗਏ।
ਹੂੰ। ਹੂੰ। ਜੀ ਜੀ।
ਮੇਰੇ ਪਿੰਡ ਇੱਕ ਹਿੰਦੂ ਫੈਮਿਲੀ ਰਹਿੰਦੀ ਸੀਗੀ, ਉਹਨਾਂ ਨੂੰ ਤੰਗ ਕਰਨਾ ਸਟਾਰਟ ਕਰ ਦਿੱਤਾ, ਬਾਅਦ 'ਚੋਂ ਬੰਦੇ ਫੜੇ ਵੀ ਗਏ ਸਾਡੇ ਲਾਗਲੇ ਪਿੰਡ ਦੇ, ਤਾਂ ਮਤਲਬ ਫਿਰ ਪੁਲਿਸ ਨੇ ਉਹਨਾਂ ਨੂੰ ਟਰੇਸ ਕਰ ਲਿਆ ਸੀ।
ਹੂੰ।
ਪਰ ਪਿੰਡ ਸਾਡਾ ਫਿਰ ਏਕੇ 'ਚ ਪਰੋਤਾ ਗਿਆ ਕਿ ਨਹੀਂ ਕਿਤੇ ਧੱਕਾ ਯਾਰ।
ਜੀ। ਹੂੰ।
ਫਿਰ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਸੀ ਤੇ ਫਿਰ ਉਦੋਂ ਉਸ ਟਾਈਮ ਫਾਇਰਿੰਗ ਹੁੰਦੀ ਸੀਗੀ, ਤਾਂ ਮਤਲਬ ਕਿ ਇਹ ਚੀਜ਼ਾਂ ਵੀ ਹੋਈਆਂ ਨੇ ਯਾਰ, ਸੱਚ ਹੈ, ਇਹ ਤਰਾਸਦਿਕ ਦੌਰ ਹੈ ਜਿਹੜਾ ਇਹਦੇ 'ਚ।
ਜੀ। ਬਿਲਕੁਲ ਮਿੰਟੂ ਜੀ, ਬਿਲਕੁਲ।
ਹਾਂਜੀ।
ਹੂੰ, ਬਿਲਕੁਲ ਜੀ।